ਵਾਹਿਗੁਰੂ ਸਾਹਿਬ ਜੀ।
ਤੀਰਥ ਤਪ ਦਇਆ ਦਤ ਦਾਨ।
ਹਾਂ, ਦੱਤ ਥੋੜਾ ਜਿਹਾ ਦਰਮਿਆਨਾ ਜਿਹਾ ਬੋਲਣਾ, ਨਾ ਬਹੁਤਾ ਕੱਸ ਕੇ ਨਾ ਪੋਲਾ। ਤੀਰਥ ਤਾਪ ਦਇਆ ਦਤ ਦਾਨ।
ਜੇ ਕੋ ਪਾਵੈ ਤਿਲ ਕਾ ਮਾਨ।
ਇਹ ਵੀ ਤਿਲਕਾ ਇਕੱਠਾ ਨਹੀਂ ਬੋਲਣਾ, ਨਾ ਕਹਿਣਾ ਕਾਮਾਨ, ਉਚਾਰਨ ਕਰਨਾ ਜੇ ਕੋ ਪਾਵੈ, ਇੱਥੇ ਵਿਸਰਾਮ, ਤਿਲ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਾਤ ਤੀਰਥ ਮਲ ਨਾਉ।
ਹਾਂਜੀ, ਮਾਲ ਪੋਲਾ ਬੋਲਣਾ ਹੈ, ਨਾਉ ਭਾਰਾ ਉਚਾਰਨ ਕਰਨਾ।
ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨ ਹੋਏ। ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ।
ਹਾਂਜੀ, ਵਖਤ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਕਵਨ ਸੁ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ।
ਕਵਣ ਸੇ ਰੁੱਤੀ ਮਾਹੁ ਕਵਣ, ਜਿਤ ਹੋਆ ਆਕਾਰ।
ਜਿਤ ਪੋਲਾ ਹੀ ਬੋਲਣਾ, ਜਿਤ ਹੁਆ ਆਕਾਰ।
ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪ੍ਰਾਣ।
ਹਾਂਜੀ, ਪੁਰਾਣ ਉਚਾਰਨ ਕਰਨਾ।
ਵਖਤ ਨਾ ਪਾਇਓ ਕਾਦੀਆ।
ਵੇਲ ਪਾਤੇ ਵੀ ਯਮਕ ਹੈ। ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆ, ਕਾਦੀਆ ਪੋਲਾ ਬੋਲਣਾ ਹੈ, ਕਾਜ਼ੀਆਂ ਦਾ ਵਾਚਕ ਹੈ, ਕਾਦੀਆ ਨਹੀਂ ਕਹਿਣਾ, ਕਾਦੀਆ ਤਾਂ ਇੱਕ ਸ਼ਹਿਰ ਹੈ।
ਵਖਤ ਨਾ ਪਾਇਓ ਕਾਦੀਆ, ਜੇ ਲਿਖਨ ਲੇਖ ਕੁਰਾਨ।
ਜੇ ਲਿਖਨ ਲੇਖ ਕੁਰਾਨ।
ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ।
ਇੱਥੇ ਦੋ ਪਦ ਨੰਨੇ ਕੰਨੇ ਦੇ ਨਾਲ ਆ ਗਏ ਹਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ।
ਜਾ ਕਰਤਾ ਸਿਰਠੀ ਕਉ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਣੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ।
ਜਿਹੜਾ ਇੱਕ ਦੂ ਇੱਕ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਕਰਨਾ ਹੈ, ਇੱਕ ਸਿਆਣਾ ਨਹੀਂ ਕਹਿਣਾ। ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ ਅੱਗੇ ਗਿਆ ਨਾ ਸੋ ਹੈ।
ਵਾਹਿਗੁਰੂ ਸਾਹਿਬ ਜੀ।
ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਓੜਕ ਓੜਕ ਭਾਲ ਥੱਕੇ ਵੇਦ ਕਹਿਨ ਇਕ ਵਾਤ। ਸਹਸ ਅਠਾਰਹ ਕਹਿਨ ਕਤੇਬਾ ਅਸਲੂ ਇੱਕ ਧਾਤ।
ਹਾਂਜੀ, ਅਸਲੂ ਇੱਕ, ਇੱਥੇ ਯਮ ਠਮਕ ਜੀ ਲਾ ਕੇ ਬੋਲਣਾ ਹੈ। ਸਹਸ ਅਠਾਰਹ ਕਹਿਨ ਕਤੀਬਾ ਅਸਲੂ ਇੱਕ ਧਾਤ।
ਲੇਖਾ ਹੋਇ ਤਾ ਲਿਖੀਐ ਲੇਖੈ ਹੋਇ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ।
ਸਾਲਾਹੀ ਸਾਲਾਹਿ ਏਤੀ ਸੁਰਤ ਨਾ ਪਾਈਆ। ਨਦੀਆ ਅਤੈ ਵਾਹ ਪਵਹਿ ਸਮੁੰਦ ਨਾ ਜਾਣੀਐ ਸਮੁੰਦ ਸਾਹ ਸੁਲਤਾਨ। ਗਿਰਹਾ ਸੇਤੀ ਮਾਲ ਧਨ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨਹੁ ਨਾ ਵੀਸਰਹਿ।
ਜੇ ਤਿਸ ਮਨਹੁ ਨਾ ਵੀਸਰਹਿ, ਜੇ ਪਦ ਤੇ ਯਮਕ ਲਾ ਕੇ ਬੋਲਣਾ। ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨਹੁ ਨਾ ਵੀਸਰਹਿ।
ਅੰਤ ਨ ਸਿਫਤੀ ਕਹਿਣ ਨ ਅੰਤ।
ਸਿਫਤੀ ਫੱਫੇ ਦੇ ਨਾਲ ਸ਼ੁੱਧ ਬੋਲਣਾ। ਅੰਤ ਨਾ ਸਿਫਤੀ ਕਹਿਣ ਨਾ ਅੰਤ।
ਅੰਤ ਨ ਕਰਣੈ ਦੇਣ ਨ ਅੰਤ। ਅੰਤ ਨ ਵੇਖਣ ਸੁਣਨ ਨ ਅੰਤ।
ਹਾਂ, ਸੁਣਨ ਨਾਣੇ ਦੋਵੇਂ ਸ਼ੁੱਧ ਬੋਲਨੇ ਹਨ, ਸੁਣਨ ਨਹੀਂ ਕਹਿਣਾ, ਸੁਣਨ। ਅੰਤ ਨਾ ਵੇਖਣ ਸੁਣਨ ਨਾ ਅੰਤ।
ਅੰਤ ਨ ਜਾਪੈ ਕਿਆ ਮਨ ਮੰਤ।
ਇਹ ਵੀ ਕਿਆ ਮਨ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਵੱਖਰਾ ਪਾਠ ਬੋਲਣਾ। ਕਿਆ ਮਨ ਮੰਤ।
ਅੰਤ ਨ ਜਾਪੈ ਕੀਤਾ ਆਕਾਰ। ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲ ਲਾਹਿ।
ਇਹ ਬਿਲ ਲਾਹੇ ਪਦ ਦੇ ਵਿੱਚ ਦੋ ਲੱਲੇ ਹਨ, ਬਿਲਾਹੇ ਨਹੀਂ ਕਹਿਣਾ, ਬਿਲ ਲਾਹੇ, ਦੋਵੇਂ ਇਕੱਠੇ ਪਾਠ ਇਕੱਠਾ ਹੀ ਹੈ ਪਰ ਲੱਲੇ ਸ਼ੁੱਧ ਬੋਲਨੇ ਹਨ। ਅੰਤ ਕਾਰਨ ਕੀਤੇ ਬਿਲ ਲਾਹੇ।
ਤਾ ਕੇ ਅੰਤ ਨ ਪਾਏ ਜਾਹਿ। ਇਹੋ ਅੰਤ ਨ ਜਾਣੈ ਕੋਇ। ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ।
ਇਹ ਵੀ ਉੱਪਰ ਹੀ ਬੋਲਣਾ, ਉੱਪਰ ਨਹੀਂ ਕਹਿ ਦੇਣਾ।
ਏ ਵੱਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇ ਵੱਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਇਹ ਵੀ ਨੰਨੇ ਕੰਨਾ ਨਾ ਇੱਥੇ ਚੌਥੀ ਵਾਰ ਆ ਗਿਆ। ਬਹੁਤਾ ਕਰਮ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰ।
ਜੋਧ ਧੱਦੇ ਨਾਲ ਬੋਲਣਾ ਹੈ, ਮੰਗਹਿ ਮੰਗਹਿ ਇਸ ਤਰ੍ਹਾਂ ਬੋਲਣਾ ਹੈ, ਕੇਤੇ ਮੰਗਹਿ ਜੋਧ ਅਪਾਰ।
ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪ ਟੁੱਟਹਿ ਵੇਕਾਰ।
ਹਾਂ, ਖਾਪ ਪੋਲਾ ਬੋਲਣਾ ਹੈ, ਟੁੱਟਹਿ ਉਚਾਰਨ ਕਰਨਾ ਹੈ ਤੱਤੇ ਦੇ ਨਾਲ, ਟੁੱਟਹਿ ਨਹੀਂ ਕਹਿਣਾ। ਕੇਤੇ ਖਾਪ ਟੁੱਟਹਿ ਵੇਕਾਰ।
ਕੇਤੇ ਲੈ ਲੈ।
ਕੇਤੇ ਪਦ ਤੇ ਵਿਸਰਾਮ ਲਾ ਦਿਓ।
ਕੇਤੇ ਲੈ ਲੈ ਮੁੱਕਰ ਪਾਹਿ।
ਹਾਂ, ਮੁੱਕਰ ਬੋਲਣਾ ਹੈ, ਇਸ ਨੂੰ ਮੁਕਰ ਨਹੀਂ ਕਹਿਣਾ, ਮੁਕਰ ਦਾ ਅਰਥ ਸ਼ੀਸ਼ਾ ਹੁੰਦਾ ਹੈ। ਕੇਤੇ ਲੈ ਲੈ ਮੁਕਰ ਪਾਹੇ, ਮੁੱਕਰ ਪਾਹੇ, ਕੇਤੇ ਲੈ ਲੈ ਮੁੱਕਰ ਪਾਹੇ।
ਕੇਤੇ ਮੂਰਖ।
ਕਈ ਲੈ ਲੈ ਤੇ ਵੀ ਵਿਸਰਾਮ ਲਾ ਦਿੰਦੇ ਹਨ, ਪਰ ਕੇਤੇ ਲੈ ਲੈ ਮੁੱਕਰ ਪਾਹੇ, ਲੈ ਲੈ ਕੇ ਮੁੱਕਰ ਪੈਂਦੇ ਹਨ।
ਕੇਤੇ ਮੂਰਖ ਖਾਹੀ ਖਾਹ। ਕੇਤਿਆ ਦੂਖ ਭੂਖ ਸਦ ਮਾਰ।
ਸਾਧ ਪੋਲਾ ਹੀ ਬੋਲਣਾ, ਇਹਨੂੰ ਸੱਦ ਨਹੀਂ ਕਹਿਣਾ।
ਏਹ ਭੇ ਦਾਤ ਤੇਰੀ ਦਾਤਾਰ।
ਮੁੱਖ ਰੂਪ ਦੇ ਵਿੱਚ ਭੇ ਪਦ ਤੇ ਹੀ ਚਾਲ ਅਨੁਸਾਰ ਵਿਸਰਾਮ ਸੰਪਰਦਾਇ ਵਿੱਚ ਲਵਾਇਆ ਜਾਂਦਾ ਹੈ। ਉਂਝ ਇਹ ਇਹ ਭੇ ਇਹ ਮੁੱਖ ਰੂਪ ਵਿੱਚ ਵਿਸਰਾਮ ਹੈ। ਇਹ ਭੇ ਦਾਤ ਤੇਰੀ ਦਾਤਾਰ। ਕਈ ਇਹ ਭੇ ਦਾਤ ਤੇਰੀ ਦਾਤਾਰ ਇਸ ਤਰ੍ਹਾਂ ਵੀ ਲਾਉਂਦੇ ਹਨ, ਕਈ ਇਸ ਤਰ੍ਹਾਂ ਲਾਉਂਦੇ ਹਨ ਇਹ ਭੇ ਦਾਤ ਤੇਰੀ ਦਾਤਾਰ। ਮੁੱਖ ਵਿਸਰਾਮ ਹੈ ਇਹ ਭੇ, ਇੱਥੇ ਵਿਸਰਾਮ, ਦਾਤ ਤੇਰੀ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਦਾਤ ਤੇਰੀ ਦਾਤਾਰ।
ਬੰਦ ਖਲਾਸੀ ਭਾਣੈ ਹੋਏ।
ਬੰਦ ਦੱਦੇ ਨਾਲ ਬੋਲਣਾ, ਬੰਦ ਨਹੀਂ ਕਹਿ ਦੇਣਾ, ਬੰਦ ਖਲਾਸੀ ਭਾਣਾ ਹੋਏ।
ਹੋਰ ਆਖ ਨਾ ਸਕੈ ਕੋਇ।
ਹੋਰ ਪਾਤੇ ਵਿਸਰਾਮ ਸਹੀ ਹੈ।
ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੁਹ ਖਾਏ।
ਹਾਂ, ਮੋਹ ਉਚਾਰਨ ਕਰਨਾ।
ਆਪੇ ਜਾਣੈ ਆਪੇ ਦੇ, ਆਖਹਿ ਸੇ ਭੇ ਕੇਈ ਕੇ।
ਚਾਲ ਅਨੁਸਾਰ ਸੇ ਭੇ ਤੇ ਹੀ ਵਿਸਰਾਮ ਹੈ ਤੇ ਅਰਥ ਅਨੁਸਾਰ ਆਖ ਹੈ ਸੇ ਭੇ ਕੇ ਕੇ।
ਆਖੈ ਸੇ ਭੇ ਕੇਈ ਕੇ।
ਜਿਸਨੋ ਬਖਸ਼ੇ।
ਬਕਸੇ ਕੱਕੇ ਨਾਲ ਨਹੀਂ, ਬਖਸ਼ੇ, ਜਿਸ ਨੂੰ ਬਖਸ਼ੇ।
ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹਿ, ਅਮੁੱਲ ਭਾਇ ਅਮੁੱਲਾ ਸਮਾਹਿ। ਅਮੁੱਲ ਧਰਮ ਅਮੁੱਲ ਦੀਵਾਨ।
ਦੀਵਾਨ ਨਹੀਂ ਕਹਿਣਾ, ਦੱਦੇ ਸਿਹਾਰੀ ਹੋਵੇ ਫਿਰ ਦੀਵਾਨ, ਇਹ ਬਿਹਾਰੀ ਦੀਰਘ ਮਾਤਰਾ ਹੈ, ਦੀਵਾਨ।
ਅਮੁੱਲ ਤੁਲ ਅਮੁੱਲ ਪਰਵਾਣ।
ਇਹ ਵੀ ਰਾਰਾ ਪੂਰਾ, ਪਰਵਾਨ, ਪਰ ਪਰਵਾਨ, ਪ੍ਰਵਾਨ ਨਹੀਂ ਕਹਿਣਾ, ਪਰਵਾਨ।
ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ। ਅਮੁੱਲ ਕਰਮ ਅਮੁੱਲ ਫਰਮਾਨ।
ਫੱਫਾ ਸ਼ੁੱਧ ਬੋਲਣਾ, ਫੁਰਮਾਨ, ਫੱਫਾ ਫੁਰਮਾਨ।
ਅਮੁੱਲ ਅਮੁੱਲ ਆਖਿਆ ਨ ਜਾਏ, ਆਖ ਆਖ ਰਹੇ ਲਿਵ ਲਾਏ। ਆਖਹਿ ਵੇਦ ਪਾਠ ਪੁਰਾਣ।
ਪ੍ਰਾਣ ਨਹੀਂ ਕਹਿ ਦੇਣਾ, ਪ੍ਰਾਣ ਦਾ ਤਾਂ ਅਰਥ ਵੀ ਹੋਰ ਹੋ ਜਾਂਦਾ। ਪੁਰਾਣ ਪੱਪੇ ਔਂਕੜ ਦੇ ਨਾਲ ਜਿਹੜੇ ਅਠਾਰਾਂ ਪ੍ਰਾਣ ਹੈ ਉਹਨਾਂ ਦਾ ਵਾਚਕ ਹੈ। ਪ੍ਰਾਣ ਤਾਂ ਹੁੰਦੇ ਆ ਸਰੀਰ 'ਚ ਜਿਹੜੇ ਸਵਾਸ ਹੁੰਦੇ ਆ, ਪ੍ਰਾਣ ਹੁੰਦੇ ਆ।
ਆਖਹਿ ਪੜੇ ਕਰਹਿ ਵਖਿਆਣ।
ਪੜ੍ਹੇ, ਹਾਂਜੀ, ਆਖੈ ਪੜ੍ਹੇ, ਪੜ੍ਹੇ ਉਚਾਰਨ ਕਰਨਾ। ਨਵੀਨ ਜਿਹੜੇ ਹਨ ਉਹ ਇਹਦਾ ਉਚਾਰਨ ਆਖੈ ਕਰਾਉਂਦੇ ਹਨ, ਆਖਦੇ ਹਨ, ਪਰੰਤੂ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਜੇ ਆਖੈ ਪਦ ਹੋਵੇ ਤਾਂ ਖੱਖੇ ਦਲਾਵਾਂ ਦੇ ਨਾਲ ਇੱਕ ਵਚਨ ਹੈ, ਆਖਦਾ ਹੈ। ਹਾਹੇ ਦੀ ਸਿਹਾਰੀ ਦੇ ਨਾਲ ਤੇ ਆਪਣੇ ਆਪ ਹੀ ਬਹੁ ਵਚਨ ਹੋ ਜਾਂਦਾ ਆਖੈ। ਇਸ ਕਰਕੇ ਆਖੈ ਹੀ ਉਚਾਰਨ ਕਰਨਾ, ਆਖੈ ਨਹੀਂ ਕਹਿਣਾ ਹੈ ਬਿੰਦੀ ਲਾ ਕੇ। ਆਖੈ ਪੜ੍ਹੇ ਕਰਹਿ ਵਖਿਆਣ।
ਆਖਹਿ ਬਰਮੇ ਆਖਹਿ ਇੰਦ, ਆਖਹਿ ਗੋਪੀ ਤੈ ਗੋਵਿੰਦ। ਆਖਹਿ ਈਸਰ ਆਖਹਿ ਸਿੱਧ, ਆਖਹਿ ਕੇਤੇ ਕੀਤੇ ਬੁੱਧ। ਆਖਹਿ ਦਾਨਵ ਆਖਹਿ ਦੇਵ, ਆਖਹਿ ਸੁਰ ਨਰ ਮਨ ਜਨ ਸੇਵ।
ਤਾਂ ਆਖੈ ਬੋਲਣਾ, ਬਿੰਦੀ ਲਾ ਕੇ ਨਹੀਂ ਬੋਲਣਾ। ਆਖੈ ਸੁਰ ਨਰ ਮੋਨ ਜਨ ਸੇਵ।
ਕੇਤੇ ਆਖਹਿ ਆਖਣ ਪਾਹਿ, ਕੇਤੇ ਕਹਿ ਕਹਿ ਉਠ ਉਠ ਜਾਹਿ। ਏਤੇ ਕੀਤੇ ਹੋਰ ਕਰੇ, ਤਾ ਆਖ ਨ ਸਕਹਿ ਕੇਈ ਕੇ।
ਤਾ ਤਤੇ ਕੰਨਾ, ਤਾ ਆਖ ਨਾ ਸਕੈ, ਕੇਈ ਕੇ।
ਜੇਵਡ ਭਾਵੈ।
ਜੀਵਡ, ਇਸ ਤਰ੍ਹਾਂ ਤੇਵਡ, ਇਸ ਤਰ੍ਹਾਂ ਬੋਲਣਾ ਹੈ। ਜੀਵਡ ਭਾਵੈ ਤੇਵਡ ਹੋਏ।
ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੈ ਬੋਲ ਵਿਗਾੜ, ਤਾ ਲਿਖੀਐ ਸਿਰ ਗਾਵਾਰਾ ਗਾਵਾਰ।